ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਪੰਜਾਬ ਦੇ ਦਿਲ ਜਲੰਧਰ ਦੀ ਗੱਲ ਕਰਾਂਗਾ ਤਾਂ ਜਲੰਧਰ ਦਾ ਜੇ ਜ਼ਿਕਰ ਕਰਾਂ ਤਾਂ ਇਸ ਵੇਲੇ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਕਿਆਸਰਾਈਆਂ ਨੇ, ਲਾਡੀ ਸ਼ੇਰੋਵਾਲੀਆ ਨੇ ਮੇਰੇ ਨਾਲ। ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਕਾਂਗਰਸੀਆਂ ਦੇ ਆਪਸ ਦੇ ਵਿੱਚ ਸਿੰਗ ਫਸੇ ਹੋਏ ਨਜ਼ਰ ਆ ਰਹੇ ਨੇ?
ਸਾਨੂੰ ਤਾਂ ਕੋਈ ਦਿਸ ਨਹੀਂ ਰਹੇ ਕਿਤੇ ਸਿੰਗ, ਤੁਹਾਨੂੰ ਕਿਤੇ ਕੋਈ।
ਹੂੰ ਕੱਲ ਵਿਕਰਮ ਚੌਧਰੀ ਕਾਫੀ ਬੋਲ ਕੇ ਗਏ ਨੇ।
ਦੇਖੋ, ਇਹ ਲੋਕਤੰਤਰ ਆ, ਪਾਰਟੀ 'ਚ ਹਰੇਕ ਦਾ ਟਿਕਟ ਮੰਗਣ ਦਾ ਹੱਕ ਆ। ਵਿਕਰਮ ਚੌਧਰੀ ਵੀ ਨੇ ਟਿਕਟ ਅਪਲਾਈ ਕੀਤੀ ਆ, ਇਹ ਤਾਂ ਹਾਈ ਕਮਾਂਡ ਨੇ ਫੈਸਲਾ ਕਰਨਾ। ਜਿੱਥੇ ਹਾਈ ਕਮਾਂਡ ਫੈਸਲਾ ਕਰੂਗੀ, ਉੱਥੇ ਅਸੀਂ ਉਹਦੇ ਲਈ ਕੰਮ ਕਰਾਂਗੇ।
ਅੱਛਾ, ਦੇਖਦੇ ਚਰਨਜੀਤ ਸਿੰਘ ਚੰਨੀ ਨੂੰ ਕਿਵੇਂ ਦੇਖਦੇ ਹੋ ਬਤੌਰ ਉਮੀਦਵਾਰ ਲੋਕ ਸਭਾ ਜਲੰਧਰ ਦੇ ਲਈ?
ਸਾਬਕਾ ਮੁੱਖ ਮੰਤਰੀ ਆ, ਕਾਂਗਰਸ ਪਾਰਟੀ ਦੇ ਸੀ ਡਬਲਯੂ ਸੀ ਦੇ ਮੈਂਬਰ ਆ ਤੇ ਉਹ ਸਤਿਕਾਰਯੋਗ ਆ ਉਹ ਵੀ। ਇਹ ਤਾਂ ਪਾਰਟੀ ਨੇ ਫੈਸਲਾ ਕਰਨਾ ਕਿਹਨੂੰ ਟਿਕਟ ਦੇਣੀ ਆ। ਸਾਡੇ ਕੋਲ ਤਾਂ ਪਾਰਟੀ ਦੀ ਜਿਹੜੀ ਜ਼ਿੰਮੇਵਾਰੀ ਆ ਜ਼ਿਲ੍ਹਾ ਪ੍ਰਧਾਨਗੀ ਬਤੌਰ, ਉਹ ਪਾਰਟੀ ਦੇ ਆਦੇਸ਼ ਨੂੰ ਮੰਨਦੇ ਉਹ ਉਹਦੇ ਲਈ ਕੰਮ ਕਰੂਗੀ।
ਲਾਡੀ ਜੀ, ਗੱਲਬਾਤ ਹੁੰਦੀ ਹੈ ਆਪਸ ਦੇ ਵਿੱਚ ਬੁਲਾ ਕੇ, ਕਿਉਂਕਿ ਦੋ ਚਾਰ ਦਿਨ ਦੇ ਵਿੱਚ ਜਿਹੜੇ ਨੇ ਉਹ ਕੈਂਡੀਡੇਟਸ ਐਲਾਨ ਹੋਣੇ ਸ਼ੁਰੂ ਹੋ ਜਾਣੇ ਨੇ, ਤਾਂ ਕੀ ਲੱਗਦਾ ਤੁਹਾਡੇ ਤੋਂ ਰਾਏ ਮਸ਼ਵਰਾ ਲਿਆ, ਤੁਸੀਂ ਬਤੌਰ ਸੀਨੀਅਰ ਐਮਐਲਏ ਹੋ, ਕਿ ਕਿਸ ਨੂੰ ਉਤਾਰਨਾ ਚਾਹੀਦਾ, ਕਿਸ ਦਾ ਜ਼ਿਆਦਾ ਅਸਰ ਹੈ?
ਉਹ ਰਾਏ ਮਸ਼ਵਰਾ ਲਿਆ ਗਿਆ, ਸਾਡੇ ਇੰਚਾਰਜ ਸਾਹਿਬ ਦਵਿੰਦਰ ਜਾਦਵ ਜੀ ਨੇ ਡਿਸਕਸ਼ਨ ਕੀਤੀ, ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪ੍ਰਧਾਨ ਨੇ ਪੀਪੀਸੀ ਨੇ ਡਿਸਕਸ਼ਨ ਕੀਤੀ, ਸੀਐਲਪੀ ਸਾਹਿਬ ਨੇ ਡਿਸਕਸ਼ਨ ਕੀਤੀ ਆ ਔਰ ਸਾਰੇ ਸੀਨੀਅਰ ਲੀਡਰ ਸਾਹਿਬ ਨੂੰ ਵਿਊ ਲਏ ਆ ਔਰ ਆਪਣੇ ਆਪਣੇ ਹਰ ਇੱਕ ਨੇ ਵਿਊ ਦਿੱਤੇ ਆ ਤੇ ਉਹ ਸਾਰੇ ਉਹਨਾਂ ਨੇ ਜੋ ਪ੍ਰਕਿਰਿਆ ਸੀ ਉਹਨੂੰ ਕੰਪਲੀਟ ਕਰਕੇ ਦਿੱਲੀ ਸੀ ਸੀਏਸੀ ਦੀ ਮੀਟਿੰਗ 'ਚ ਭੇਜ ਦਿੱਤਾ।
ਲਾਡੀ ਸ਼ੇਰੋਵਾਲੀਆ ਦੀ ਪਰਸਨਲ ਇੱਛਾ ਕੀ ਹੈ,
ਕਾਂਗਰਸ ਪਾਰਟੀ,
ਉਮੀਦਵਾਰ ਕਿਹਨੂੰ ਆਉਣਾ ਚਾਹੀਦਾ?
ਜਿਹਨੂੰ ਕਾਂਗਰਸ ਪਾਰਟੀ ਐਲਾਨ ਦੂ।
ਤਾਂ ਲਾਡੀ ਸ਼ੇਰੋਵਾਲੀਆ ਇਸ ਵੇਲੇ ਸ਼ਾਹਕੋਟ ਤੋਂ ਵਿਧਾਇਕ ਨੇ, ਕਹਿੰਦੇ ਜਿਸ ਨੂੰ ਪਾਰਟੀ ਉਮੀਦਵਾਰ ਐਲਾਨੂਗੀ ਉਸ ਦੇ ਨਾਲ ਖੜੇ ਹੋਵਾਂਗੇ। ਚਰਨਜੀਤ ਚੰਨੀ ਦੇ ਨਾਂ ਤੇ ਕਿਹਾ, ਸਾਬਕਾ ਮੁੱਖ ਮੰਤਰੀ ਨੇ, ਸੀਡਬਲਯੂਸੀ ਦੇ ਮੈਂਬਰ ਨੇ, ਪਰ ਜਿਸ ਨੂੰ ਵੀ ਪਾਰਟੀ ਉਮੀਦਵਾਰ ਐਲਾਨੇਗੀ ਉਸ ਦੇ ਨਾਲ ਉਹ ਖੜੇ ਹੋਣਗੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਪੰਜਾਬ ਦੇ ਦਿਲ ਜਲੰਧਰ ਦੀ ਗੱਲ ਕਰਾਂਗਾ ਤਾਂ ਜਲੰਧਰ ਦਾ ਜੇ ਜ਼ਿਕਰ ਕਰਾਂ ਤਾਂ ਇਸ ਵੇਲੇ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਕਿਆਸਰਾਈਆਂ ਨੇ, ਲਾਡੀ ਸ਼ੇਰੋਵਾਲੀਆ ਨੇ ਮੇਰੇ ਨਾਲ। ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਕਾਂਗਰਸੀਆਂ ਦੇ ਆਪਸ ਦੇ ਵਿੱਚ ਸਿੰਗ ਫਸੇ ਹੋਏ ਨਜ਼ਰ ਆ ਰਹੇ ਨੇ?
ਸਾਨੂੰ ਤਾਂ ਕੋਈ ਦਿਸ ਨਹੀਂ ਰਹੇ ਕਿਤੇ ਸਿੰਗ, ਤੁਹਾਨੂੰ ਕਿਤੇ ਕੋਈ।
ਹੂੰ ਕੱਲ ਵਿਕਰਮ ਚੌਧਰੀ ਕਾਫੀ ਬੋਲ ਕੇ ਗਏ ਨੇ।
ਦੇਖੋ, ਇਹ ਲੋਕਤੰਤਰ ਆ, ਪਾਰਟੀ 'ਚ ਹਰੇਕ ਦਾ ਟਿਕਟ ਮੰਗਣ ਦਾ ਹੱਕ ਆ। ਵਿਕਰਮ ਚੌਧਰੀ ਵੀ ਨੇ ਟਿਕਟ ਅਪਲਾਈ ਕੀਤੀ ਆ, ਇਹ ਤਾਂ ਹਾਈ ਕਮਾਂਡ ਨੇ ਫੈਸਲਾ ਕਰਨਾ। ਜਿੱਥੇ ਹਾਈ ਕਮਾਂਡ ਫੈਸਲਾ ਕਰੂਗੀ, ਉੱਥੇ ਅਸੀਂ ਉਹਦੇ ਲਈ ਕੰਮ ਕਰਾਂਗੇ।
ਅੱਛਾ, ਦੇਖਦੇ ਚਰਨਜੀਤ ਸਿੰਘ ਚੰਨੀ ਨੂੰ ਕਿਵੇਂ ਦੇਖਦੇ ਹੋ ਬਤੌਰ ਉਮੀਦਵਾਰ ਲੋਕ ਸਭਾ ਜਲੰਧਰ ਦੇ ਲਈ?
ਸਾਬਕਾ ਮੁੱਖ ਮੰਤਰੀ ਆ, ਕਾਂਗਰਸ ਪਾਰਟੀ ਦੇ ਸੀ ਡਬਲਯੂ ਸੀ ਦੇ ਮੈਂਬਰ ਆ ਤੇ ਉਹ ਸਤਿਕਾਰਯੋਗ ਆ ਉਹ ਵੀ। ਇਹ ਤਾਂ ਪਾਰਟੀ ਨੇ ਫੈਸਲਾ ਕਰਨਾ ਕਿਹਨੂੰ ਟਿਕਟ ਦੇਣੀ ਆ। ਸਾਡੇ ਕੋਲ ਤਾਂ ਪਾਰਟੀ ਦੀ ਜਿਹੜੀ ਜ਼ਿੰਮੇਵਾਰੀ ਹੈ ਜ਼ਿਲ੍ਹਾ ਪ੍ਰਧਾਨਗੀ ਬਤੌਰ, ਉਹ ਪਾਰਟੀ ਦੇ ਆਦੇਸ਼ ਨੂੰ ਮੰਨਦੇ ਉਹ ਉਹਦੇ ਲਈ ਕੰਮ ਕਰੂਗੀ।
ਲਾਡੀ ਜੀ, ਗੱਲਬਾਤ ਹੁੰਦੀ ਹੈ ਆਪਸ ਦੇ ਵਿੱਚ ਬੁਲਾ ਕੇ, ਕਿਉਂਕਿ ਦੋ ਚਾਰ ਦਿਨ ਦੇ ਵਿੱਚ ਜਿਹੜੇ ਨੇ ਉਹ ਕੈਂਡੀਡੇਟਸ ਐਲਾਨ ਹੋਣੇ ਸ਼ੁਰੂ ਹੋ ਜਾਣੇ ਨੇ, ਤਾਂ ਕੀ ਲੱਗਦਾ ਤੁਹਾਡੇ ਤੋਂ ਰਾਏ ਮਸ਼ਵਰਾ ਲਿਆ, ਤੁਸੀਂ ਬਤੌਰ ਸੀਨੀਅਰ ਐਮਐਲਏ ਹੋ, ਕਿ ਕਿਸ ਨੂੰ ਉਤਾਰਨਾ ਚਾਹੀਦਾ, ਕਿਸ ਦਾ ਜ਼ਿਆਦਾ ਅਸਰ ਹੈ?
ਉਹ ਰਾਏ ਮਸ਼ਵਰਾ ਲਿਆ ਗਿਆ, ਅ, ਸਾਡੇ ਇੰਚਾਰਜ ਸਾਹਿਬ ਦਵਿੰਦਰ ਜਾਦਵ ਜੀ ਨੇ ਡਿਸਕਸ਼ਨ ਕੀਤੀ, ਰਾ- ਅ, ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਪ੍ਰਧਾਨ ਨੇ ਪੀਪੀਸੀ ਨੇ ਡਿਸਕਸ਼ਨ ਕੀਤੀ, ਸੀਐਲਪੀ ਸਾਹਿਬ ਨੇ ਡਿਸਕਸ਼ਨ ਕੀਤੀ ਆ ਔਰ ਸਾਰੇ ਸੀਨੀਅਰ ਲੀਡਰ ਸਾਹਿਬ ਨੂੰ ਵਿਊ ਲਏ ਆ ਔਰ ਆਪਣੇ ਆਪਣੇ ਹਰ ਇੱਕ ਨੇ ਵਿਊ ਦਿੱਤੇ ਆ ਤੇ ਉਹ ਸਾਰੇ ਉਹਨਾਂ ਨੇ ਜੋ ਪ੍ਰਕਿਰਿਆ ਸੀ ਉਹਨੂੰ ਕੰਪਲੀਟ ਕਰਕੇ ਦਿੱਲੀ ਸੀ ਸੀਏਸੀ ਦੀ ਮੀਟਿੰਗ 'ਚ ਭੇਜ ਦਿੱਤਾ।
ਲਾਡੀ ਸ਼ੇਰੋਵਾਲੀਆ ਦੀ ਪਰਸਨਲ ਇੱਛਾ ਕੀ ਹੈ?
ਕਾਂਗਰਸ ਪਾਰਟੀ।
ਉਮੀਦਵਾਰ ਕਿਹਨੂੰ ਆਉਣਾ ਚਾਹੀਦਾ?
ਜਿਹਨੂੰ ਕਾਂਗਰਸ ਪਾਰਟੀ ਐਲਾਨ ਦੂ।
ਤਾਂ ਲਾਡੀ ਸ਼ੇਰੋਵਾਲੀਆ ਇਸ ਵੇਲੇ ਸ਼ਾਹਕੋਟ ਤੋਂ ਵਿਧਾਇਕ ਨੇ, ਕਹਿੰਦੇ ਜਿਸ ਨੂੰ ਪਾਰਟੀ ਉਮੀਦਵਾਰ ਐਲਾਨੂਗੀ ਉਸ ਦੇ ਨਾਲ ਖੜੇ ਹੋਵਾਂਗੇ। ਚਰਨਜੀਤ ਚੰਨੀ ਦੇ ਨਾਂ ਤੇ ਕਿਹਾ ਸਾਬਕਾ ਮੁੱਖ ਮੰਤਰੀ ਨੇ, ਸੀਡਬਲਯੂਸੀ ਦੇ ਮੈਂਬਰ ਨੇ, ਪਰ ਜਿਸ ਨੂੰ ਵੀ ਪਾਰਟੀ ਉਮੀਦਵਾਰ ਐਲਾਨੇਗੀ ਉਸ ਦੇ ਨਾਲ ਉਹ ਖੜੇ ਹੋਣਗੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, ਡੇਲੀ ਪੋਸਟ।